ਸ਼ਬਦਾ ਹੀ ਤਾਕਤ ਦੇਵਨ মিডিਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪੂਜਾ ਸਵਾਗਤ ਕਰਦੀ ਆ ਪਿਛਲੇ ਦਿਨੀ ਰਾਫੀ ਦਰਾਂ ਨੇ ਮਚਾਇਆ ਕਹਿਰ ਵਿੱਚ ਜਿੱਥੇ ਕਈ ਇਲਾਕਿਆਂ ਚ ਹੜ੍ਹ ਦੀ ਸਥਿਤੀ ਨੇ ਲੋਕਾਂ ਨੂੰ ਡਾਵਾ ਡੋਲ ਕਰ ਦਿੱਤਾ ਉੱਥੇ ਹੀ ਕ੍ਰੈਸ਼ਰ ਦਾਵੀ ਇਸ ਪਾਣੀ ਦੀ ਲਪੇਟ ਚ ਆਉਣ ਨਾਲ ਵੱਡਾ ਨੁਕਸਾਨ ਹੋਇਆ ਪਾਣੀ ਵਿੱਚ ਡੁੱਬਣ ਕਾਰਨ ਕਰੋੜਾਂ ਰੁਪਏ ਦੀ ਮਸ਼ੀਨਰੀ ਖਰਾਬ ਹੋ ਚੁੱਕੀ ਹੈ ਜਿਸ ਦੇ ਕਾਰਨ ਕ੍ਰੈਸ਼ਰ ਮਾਲਕਾਂ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਬੰਦੇ ਗੱਲਬਾਤ ਕਰਦੇ ਹੋਏ ਕ੍ਰੈਸ਼ਰ ਮਾਲਕ ਨੇ ਦੱਸਿਆ ਕਿ ਕ੍ਰੈਸ਼ਰ ਲਾਉਣ ਨੇ ਕਰੀਬ 4 ਤੋਂ 5 ਕਰੋੜ ਰੁਪਏ ਦਾ ਖਰਚਾ ਹੁੰਦਾ ਪਰ ਇਸ ਪਾਣੀ ਦੇ ਲਪੇਟ ਜਾਣ ਕਾਰਨ ਗੁਰਦਾਸਪੁਰ ਤੇ ਪਠਾਨਕੋਟ ਦੀ ਕ੍ਰੈਸ਼ਰ ਇੰਡਸਟਰੀ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਇਸ ਦੇ ਨਾਲ ਹੀ ਕ੍ਰੈਸ਼ਰ ਮਾਲਕ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਆਰਥਿਕ ਪੱਖੋਂ ਵੀ ਕਮਜ਼ੋਰ ਹੋ ਸਕਦੇ ਨੇ ਕਿਉਂਕਿ ਖਰਚੇ ਪਹਿਲਾਂ ਦੀ ਤਰ੍ਹਾਂ ਨੇ ਪਰ ਕੰਮ ਬਿਲਕੁਲ ਬੰਦ ਹੈ ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਸਰਕਾਰ ਤੋਂ ਮਦਦ ਦੀ ਗੋਹਾਰ ਲਗਾਈ ਹੈ ਕਿ ਕ੍ਰੈਸ਼ਰ ਮਾਲਕਾਂ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਕੋਈ ਹੱਲ ਕੀਤਾ ਜਾਵੇ ਤਾਂ ਜੋ ਗੁਰਦਾਸਪੁਰ ਤੇ ਪਠਾਨਕੋਟ ਦੇ ਕ੍ਰੈਸ਼ਰ ਮਾਲਕ ਦੁਬਾਰਾ ਆਪਣਾ ਕੰਮ ਚਲਾ ਸਕਣ ਇਸ ਦੇ ਨਾਲ ਹੀ ਕ੍ਰੈਸ਼ਰ ਮਾਲਕ ਦਾ ਹੋਰ ਕੀ ਕਹਿਣਾ ਵੀ ਸੁਣਾ ਦਿੰਨਾ ਤੁਹਾਨੂੰ ਰਾਣਾ ਸਰਵਜੀਤ ਸਿੰਘ ਵਰ ਸਾਬਾ ਸਰਕਾਰ ਦੀ ਗੱਦੀ ਹੈ ਉਹਨੂੰ ਮੱਥੇ ਦੋਸ਼ ਲਾਣਾ ਤੇ ਸਰਕਾਰ ਦੇ ਭਾਵੇਂ ਲਾਦੀਏ ਪਰ ਉਹ ਗੱਲ ਨਹੀਂ ਰਹਿੰਦੀ ਮਰਜ਼ੀ ਦੇ ਮਹਾਰਾਜ ਦੀ ਹੈ ਨਾ ਸਰਕਾਰ ਦਾ ਵਿੱਚ ਕਦਾ ਕਸੂਰ ਉਹਨਾਂ ਥੜਾ ਤਾਂ ਨਹੀਂ ਘਲਾਇਆ ਪਾਣੀ ਦੇ ਵੱਧ ਗਿਆ ਟੁੱਟ ਗਿਆ ਆ ਗਿਆ ਇਹਦੇ ਜੋ ਸਰਕਾਰਾਂ ਦਾ ਕੀ ਲੈਂਦੇ ਨੇ ਬਾਕੀ ਮੇਰੇ ਟਰੈਕਟਰ ਜੀ ਤਾਂ ਗੱਡੀਆਂ ਚੈਨ ਵਾਲੀਆਂ ਮਸ਼ੀਨਾਂ ਜੀ ਸੀ ਪੀ ਟਰੈਕਟਰ ਵਿੱਚ ਡੱਬ ਗਏ ਆ ਜੀ ਕੋਈ ਗੱਲ ਨਹੀਂ ਉਹ ਹੁਣ ਚੱਲਣੇ ਤਣਾ ਜੀ ਤੇ ਉਹ ਤੇ ਸਰਕਾਰ ਨੂੰ ਚਾਹੀਦਾ ਕਿ ਇਹ ਨਹਿਰ ਟੈਪ ਬਣਾ ਦੇ ਨਾਲੇ ਸਰਕਾਰ ਕੋਲ ਤਹੇ ਚਾਰਾ ਨਹੀਂ ਕਰੋੜਾ ਰੁਕੀਆ ਨਹੀਂ ਜੇ ਇਹਨੂੰ ਪਟਾਈ ਕਰਾ ਕੇ ਥੱਲੇ ਤੱਕ ਕਰ ਦਿੰਦੀ ਪਾਣੀ ਇੱਕ ਬੂੰਦ ਨਹੀਂ ਵਾਰਣਾ ਇਹ ਨਲਕੀ ਹੈ ਗਈ ਆ ਕਿ ਇਹਨਾਂ ਨੂੰ ਚਾਹੀਦਾ ਕਿ ਸਾਰਾ ਜਨਾਗਾ ਠੇਕਾ ਦਿੰਦੀ ਠੇਕੇਦਾਰਾਂ ਨੂੰ ਤੇ ਪਟਾਈ ਕਰਾਂਦੀ ਤੇ ਕ੍ਰੈਸ਼ਰ ਵੀ ਚੱਲਦੇ ਤੇ ਸਰਕਾਰ ਦੀ ਸਫੀ ਹੁੰਦੀ ਸਰਕਾਰ ਨੂੰ ਮਾਲੀ ਆਣਾ ਹੈਗਾ ਕਰੋੜਾਂ ਰੁਪਏਵਾਂ ਮਾਲੀ ਆਣਾ ਹੈ ਹਰ ਬਰਤੀਏਵਾਂ ਮਾਲੀ ਆਣਾ ਹੈ ਇਨਾਂ ਨੂੰ ਲਾਕਾ ਹੀ ਵਾਜ ਜਾਣਾ ਹੈ ਤੇ ਅਸੀਂ ਵੀ ਵਾਜ ਜਾਣਾ ਹੈ ਚਲੋ ਬਾਕੀ ਕੀ ਕਹਿ ਸਕਦੇ ਆ ਜੀ ਮਹਾਰਾਜ ਗੁਰੂ ਸਾਰਿਆਂ ਦਾ ਧਲਾ ਕਰੇ ਬਾਕੀ ਕੋਈ ਗੱਲ ਨਹੀਂ ਬਦਲ ਸਿੰਘ ਬਿੱਟੂ ਕੀੜਾ ਪਿੰਡ ਹੈਗਾ ਮੰਜੀਰੀ ਸਰਪੰਚਾ ਕੀ ਕਹਿਣਾ ਚਾਹੁੰਦੇ ਹੋ ਕਿ ਹੜਨਾ ਤੁਹਾਡੇ ਪਿੰਡਾਂ ਦੇ ਹਾਲਾਤ ਜਿਹੜੇ ਬਹੁਤ ਮਾੜੇ ਬਣੇ ਨੇ ਪਿੱਛੇ ਕੰਡਸਟਰੀ ਇਹ ਦੇਖ ਰਹੇ ਮੈਂ ਕ੍ਰੈਸ਼ਨ ਇੰਡਸਟਰੀ ਉਹ ਵੀ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ ਅੱਜ ਤੇ ਲੱਭਣ ਦੀ ਹੈ ਤੁਹਾਨੂੰ ਜੀ ਇਹ ਉਸ ਦਿਨ ਤੇ ਲੱਭਦਾ ਹੀ ਕੁਛ ਨਹੀਂ ਇੱਥੇ ਬਿਲਕੁਲ ਟਿੱਪਰਾਂ ਜੀਸੀਪੀਆਂ ਮਸ਼ੀਨਾਂ ਇੱਥੇ ਕੋਈ ਪਤਾ ਨਹੀਂ ਲੱਗਦਾ ਵੀ ਇੰਡਸਟਰੀ ਹੈਗੀ ਹੈ ਕੋਈ ਨਹੀਂ ਹੈਗੀ ਕੋਈ ਕੋਠਾ ਕੋਈ ਕੁਛ ਨਹੀਂ ਲੱਭਣ ਦਾ ਥੋੜੀ ਸਰਕਾਰ ਨੇ ਵੀ ਇਦਾਂ ਕੀਤਾ ਕਿ ਇਦਾਂ ਬਦਲ ਫਟਣ ਦੇ ਹੀ ਪਹਿਲਾਂ ਉਸ ਟਾਈਮ ਥੋੜਾ ਥੋੜਾ ਡੈਮ ਚੋਂ ਪਾਣੀ ਨਿਕਾਸੀ ਕਰੀ ਜਾਂਦੇ ਤੇ ਇਹਨਾਂ ਪਾਣੀ ਜਮਾ ਨਹੀਂ ਹੋਣਾ ਦੂਜਾ ਨੰਬਰ ਇਹ ਹੈ ਕਿ ਇੰਡਸਟਰੀਆਂ ਲੱਗੀਆਂ ਜਰੂਰ ਨੇ ਇਹ ਚਲੀਆਂ ਨਹੀਂ ਐਹੀ ਦਰਿਆ ਥੋੜਾ ਹੋਰ ਡੰਗਾਈ ਚ ਹੋ ਜਾਂਦਾ ਤੇ ਇਹ ਦਰਿਆ ਨੇ ਪਾਣੀ ਜਿਹੜਾ ਕੰਟਰੋਲ ਕਰ ਜਣਾ ਸੀ ਕੰਟਰੋਲ ਕੀਤਾ ਪਰ ਉਹਨਾਂ ਨੇ ਨਹੀਂ ਕੀਤਾ ਕਿਉਂਕਿ ਪਿੱਸੋਂ ਪੰਮੇ ਲੱਗੋਂ ਵੀ ਕੋਹਰ ਪੈ ਗਿਆ ਐਹੀ ਮਤਲਬ ਸਾਡਾ ਦਰਿਆ ਕਿਰਾ ਉੱਚਾ ਤੇ ਪਿੰਡ ਦਾ ਲੈਵਲ ਨਾਲੋਂ ਸਾਡਾ ਦਰਿਆ ਕਾਫੀ ਉੱਚਾ ਇਹ ਇੰਡਸਟਰੀਆਂ ਨਾਲ ਥੋੜਾ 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 ਕਿਤੇ ਕ੍ਰੈਸਰ ਲੱਗੇ ਨੇ ਇਹ ਡੰਗਾਈ ਕਰਨ ਦੇ ਵਿੱਚ ਇੱਕ ਨਹਿਰ ਸਟੈਪ ਬਣ ਜੇ ਤੇ ਸਾਰਾ ਪਾਣੀ ਇਹ ਕੰਟਰੋਲ ਹੋ ਸਕਦਾ ਸੀ ਪਰ ਉਹ ਸਰਕਾਰ ਨੇ ਇੰਡਸਟਰੀਆਂ ਵੀ ਨਹੀਂ ਚਲਣ ਦਿੱਤੀਆਂ ਫਿਰ ਡੈਮ ਦੇ ਵਿੱਚ ਵੀ ਪਾਣੀ ਜਮਾ ਰੱਖਿਆ ਜਿੱਦਾਂ ਬੱਦਲ ਫੱਟਿਆ ਇੱਕ ਦੋ ਵਾਰੀ ਪਹਿਲਾਂ ਵੀ ਸੂਚਨਾ ਮਿਲੀ ਕਿ ਹਿਮਾਚਲ ਚ ਬਰਖਾ ਬਹੁਤ ਹੋ ਰਹੀ ਐ ਤੇ ਬੱਦਲ ਫੱਟਣ ਦੇ ਨੇ ਉਸ ਟਾਈਮ ਨਿਕਾਸੀ ਕਰੀ ਜਾਂਦੇ ਪਾਣੀ ਦੀ ਨਾਲ-ਨਾਲ ਤੇ ਡੈਮ 'ਚ ਜਿਹੜਾ ਇਕੱਠਾ ਪਾਣੀ ਹੋਇਆ ਉਹ ਇਕੱਠਾ ਨਹੀਂ ਹੋਣਾ ਫਿਰ ਕੰਟਰੋਲ 'ਚ ਹੀ ਰਹਿਣਾ ਸੀ ਦੋਸਰਾ ਨੰਬਰੀ ਪਰਲਾ ਪਾਸਾ ਉੱਚਾ ਹੋ ਗਿਆ ਤਾਂ ਅਗਰ ਸਾਈਡ ਇਧਰ ਹੈ ਗੱਜੂ ਸਾਈਡ ਤੇ ਇਹ ਪਸਾ ਜਿਹੜਾ ਨੀਵਾ ਹੋ ਗਿਆ ਮਤਲਬ ਕਿ ਹੁਣ ਪਾਣੀ ਦਾ ਨਿਕਾਸ ਹੀ ਸਾਰਾ ਇਧਰ ਹੋ ਗਿਆ ਉਹ ਦਰਿਆ ਸਾਡਾ ਸਾਡੇ ਤੁਸੀ ਬੰਨਣ ਵਾਲੋ ਲੈਵਲ ਦੇ ਵਿੱਚ ਉੱਚਾ ਉਹ ਪਾਣੀ ਸਾਮਦਾ ਹੀ ਨਹੀਂ ਉਹ ਦਰਿਆ ਜਿਹੜਾ ਉਹਦਾ ਇਹੀ ਮਾਲਵਾਰ ਨਿਕਲ ਜੇ ਦਰਿਆ ਕਾਫੀ ਡੂੰਗਾ ਹੋ ਜੇ ਜਦੋਂ ਇੱਕ ਥਲੋਰ ਪੁੱਲ ਤੋਂ ਲੈ ਕੇ ਥੱਲੇ ਤੱਕ ਕੋਈ 20 20 ਫੁੱਟ ਥੱਲੇ ਚਲ ਜੇ ਦਰਿਆ ਤੇ ਕਿੰਨਾ ਪਾਣੀ ਆਇਆ ਦੂਸਰੀ ਨਾਲ ਨਹੀਂ ਬਜਣਾ ਇਹ ਮਤਲਬ ਕਿ ਕਾਫੀ ਥੱਲੇ ਕੰਟਰੋਲ ਕਰ ਸਕਦਾ ਹੈ ਦਰਿਆ ਇਹਦੇ ਵਿੱਚ ਕੁਝ ਸਰਕਾਰ ਦੀ ਵੀ ਅੰਗਿਲੀ ਹੈਗੀ ਹੈ ਤੇ ਕੁਝ ਮਤਲਬ ਵੀ ਡੈਮ ਵਾਲਿਆਂ ਵੀ ਪਹਿਲਾਂ ਪਾਣੀ ਛੱਡਿਆ ਨਹੀਂ ਪਹਿਲਾਂ ਪਾਣੀ ਛੱਡਦੇ ਰਹਿੰਦੇ ਤੇ ਪਾਣੀ ਇਕੱਠਾ ਨਹੀਂ ਹੋਣਾ ਖਤਰੇ ਦੇ ਮੀਟਰ ਨੂੰ ਇਨਸਾਨ ਤੇ ਨਹੀਂ ਜਾਣਾ ਹੁਣ ਇਹਦੇ ਵਿੱਚ ਦੱਖੋ ਕੁਝ ਪ੍ਰਮਾਤਮਾ ਵੀ ਇੱਕ ਤਾਂ ਬਰਖਾ ਵੀ ਕਾਫੀ ਹੋਈ ਹੈ ਤੇ ਦੂਸਰਾ ਨੰਬਰ ਵੀ ਇਹ ਇੰਡਸਟਰੀ ਜਿਹੜੀ ਹੈ ਤੇ ਬਿਲਕੁਲ ਹੀ ਅਰ ਲਕਿੰਦਾ ਬੜਾ ਇੰਦਾ ਤੇ ਲੱਖਾਂ ਦਾ ਨੁਕਸਾਨ ਹੋ ਗਿਆ ਕੋਈ ਟਿੱਪਰ ਮਸ਼ੀਨਾ ਨਵਾਂ ਕ੍ਰੈਸ਼ਰ ਕਦੇ ਮਸ਼ੀਨਰੀ ਲਾਈ ਆ ਉਧਰ ਉਹਦੇ ਲੱਭਣੀ ਨਹੀਂ ਦੇਦੀ ਪਤਾ ਨਹੀਂ ਕੀ ਕੀ ਸਮਾਨ ਹੈ ਵਿੱਚ ਟਰੈਕਟਰ ਟ੍ਰੇਲੀਆਂ ਹੋਰ ਪਤਾ ਨਹੀਂ ਜੇ ਸੀ ਪੀਆਂ ਕਿੰਨੀਆਂ ਦਾ ਕੋਈ ਲੱਖਾਂ ਦਾ ਕਰੋੜਾਂ ਦਾ ਨੁਕਸਾਨ ਆ ਜੀ ਤੇ ਹੁਣ ਦੇਖੋ ਇਹ ਸਰਕਾਰ ਮਾੜਾ ਮੋਟਾ ਚਲੋ ਇਹਨਾਂ ਨੂੰ ਵੀ ਇਹਨਾਂ ਦੀ ਪੈਸੇ ਲੌਣ ਲੌਣ ਕਰਾਏ ਦੇ ਹੁੰਦੇ ਨੇ ਤੇ ਬਹੁਤ ਮੁਸ਼ਕਲ ਆ ਉਧਰ ਉਹਨਾਂ ਇੰਡਸਟਰੀਆਂ ਬੰਦ ਨੇ ਇੰਡਸਟਰੀਆਂ ਨਹੀਂ ਚਲਦੇ ਕਰਦੇ ਅਸੀਂ ਇਹੀ ਕਹਾਂਗੇ ਵੀ ਅੱਗੇ ਤੋਂ ਵੀ ਸਰਕਾਰ ਨੂੰ ਇਹ ਆ ਵੀ ਥੋੜਾ ਜਿਹਾ ਬਸੰਤੋਂ ਤੋਂ ਪਹਿਲਾਂ ਥੋੜੀ ਪਾਣੀ ਡੈਮ ਤੋਂ ਨਿਕਾਸੀ ਕਰਾ ਦੇਣ ਜਿਹੜਾ ਪਾਣੀ ਕੰਟਰੋਲ ਚ ਰਹੇ